ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਪਾਲਕ ਖੀਰਾ ਕੱਟਾ ਦਿਖਾਉਣਾ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਟੱਲੇਵਾਲ, ਪਿੰਡ ਬਰਨਾਲਾ ਜ਼ਿਲ੍ਹਾ।
ਪਿੰਡ ਟੱਲੇਵਾਲ, ਜ਼ਿਲ੍ਹਾ ਬਰਨਾਲਾ, ਜਿੱਥੇ ਆਪਣੇ ਸੈਣਾ ਆਪਣੀ ਅਕੈਡਮੀ ਹੈਗੀ ਤੇ ਸੰਤਾਂ ਦਾ ਗੁਰਦੁਆਰਾ ਹੈਗਾ ਨਾ।
ਗੁਰਦੁਆਰੇ ਕੋਲੇ, ਹਾਂ।
ਜੀ, ਮੋਬਾਈਲ ਨੰਬਰ ਬਾਈ ਜੀ ਆਪਣਾ?
ਮੋਬਾਈਲ ਨੰਬਰ 97796
97796
80492।
80492। ਜਿਹੜਾ ਆਪਾਂ ਅੱਜ ਕੱਟਾ ਦੇਖ ਰਹੇ ਹਾਂ, ਕਿੰਨੀ ਕੁ ਉਮਰ ਹੋ ਗਈ ਕੱਟੇ ਦੀ ਇਹਦੀ?
ਇਹਦੀ 2 ਸਾਲ 4 ਮਹੀਨਿਆਂ ਦਾ।
ਅੱਛਾ, 2 ਸਾਲ 4 ਮਹੀਨੇ, ਦੰਦ ਤਾਂ ਨਹੀਂ ਤੋੜਿਆ ਹਜੇ ਇਹਨੇ ਕੋਈ?
ਦੰਦ ਨਹੀਂ ਤੋੜੇ ਜੀ, ਖੀਰਾ ਹੀ ਹੈ।
ਅੱਛਾ, ਦੰਦੋਂ ਖੀਰਾ ਹੀ ਆ, ਸਿੰਗੀ ਸੁੰਗੀ ਚੰਗਾ। ਤੇ ਇਹਦੀ ਮੱਝ ਦਾ ਰਿਕਾਰਡ ਮਾਂ ਦਾ?
ਮੱਝ ਦਾ ਰਿਕਾਰਡ 16-17 ਲੀਟਰ ਦੇ ਨੇੜੇ ਆਪਣੇ ਕੋਲੇ ਖੜੀ ਹੈ ਇੱਥੇ ਗੁਆਂਢੀ।
ਅੱਛਾ, ਗਵਾਂਢ ਦੋ ਘਰ ਛੱਡ ਕੇ ਮੱਝ ਜੇ ਕਿਸੇ ਵੀਰ ਨਾਲ ਆਉਂਦਾ ਤਾਂ ਮੱਝ ਦਿਖਾ ਸਕਦੇ ਆਪਾਂ ਜੀ।
ਹਾਂ ਹਾਂ ਹਾਂ
ਤੇ 17 16 17 ਕਿਲੋ ਦੀ ਮੱਝ ਦਾ ਬੱਚਾ ਆ ਗਿਆ।
ਹਾਂ ਜੀ, ਹਾਂ।
ਤੇ ਮੱਝਾਂ ਵਗੈਰਾ ਲਾਉਣ ਲੱਗ ਕੇ ਲਾਈਆਂ ਨੇ?
ਮਾੜਾ ਮੋਟਾ ਇੱਕ ਦਿਨ ਹੀ ਛੱਡਿਆ ਜੀ ਅਸੀਂ, ਉਹ ਵੀ ਅਸੀਂ ਉਹਦਾ ਕਰਕੇ ਅਗਲਾ ਕਰਦੇ ਦਾ ਵੀ ਹੁੰਦਾ
ਵੀ ਦੇਖ ਲਈ ਕਿ ਮੱਝ ਲਵਾ ਕੇ, ਵੈਸੇ ਮੱਝਾਂ ਲਾਉਣ ਦੇ ਕਾਬਲ ਆ ਹਨਾ, ਦੰਦੀ ਬਿਲਕੁਲ ਖੀਰਾ ਹੈਗਾ।
ਕਾਬਲ। ਹਾਂਜੀ।
ਤੇ ਕਿਹੜੇ ਸਾਹਣ ਦਾ ਬੱਚਾ ਆ ਗਿਆ ਜੀ ਇਹ?
ਇਹ ਆਪਣਾ ਦਰਾਜ ਵਾਲੇ ਦਾ ਡਾਕਟਰ ਦਾ ਉਹਦੇ ਭਰ ਕੇ ਗਿਆ ਟੀਕਾ।
ਅੱਛਾ, ਦਰਾਜ ਵਾਲੇ ਸਾਹਣ ਦਾ ਬੱਚਾ ਆ ਗਿਆ। ਠੀਕ, ਉਹਦੇ ਕੋਲ ਸਾਹਣ ਚੰਗੀ ਹੈ, ਬੀਬੋ ਵਗੈਰਾ 27 28 ਕਿਲੋ ਨੇ ਮੱਝਾਂ ਦੇ ਰਿਕਾਰਡ ਸਾਹਣ ਸਾਂਭੇ ਉਹਦੇ ਕੋਲ ਹਨਾ।
ਚੰਗੇ ਖਾਣਾ ਉਹਦੇ ਕੋਲ।
ਤੇ ਇਹਦਾ ਮੁੱਲ ਕੀ ਕਰਦੇ ਆ ਜੀ ਆਪਾਂ ਅੱਜ?
ਇਹਦਾ ਮੁੱਲ ਇੱਕ ਤੀਹ ਹੈ, ਲੈਣ ਦੇਣ ਵਾਲੀ ਗੱਲ।
ਮੌਕੇ ਤੇ ਮਾਨਤਾ। ਅੱਛਾ, ਦੇਣਾ ਲੱਖ ਤੋਂ ਬਾਹਰ ਹੀ ਆਪਾਂ ਤੋਰੀ ਬਾਹਰ ਨੂੰ।
ਹਾਂਜੀ।
ਸੋ ਵੀਰੋ, ਕੱਦ ਕਾਠ ਵਗੈਰਾ ਤੁਸੀਂ ਕੱਟਿਆ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਚੰਗੀ ਸਿੰਗੀ ਦਾ, 1,30,000 ਰੁਪਏ ਦੀ ਕੀਮਤ ਆ। ਤੇ ਟੈਸਟੀਕਲ ਵਗੈਰਾ ਦੀ ਗੱਲ ਕਰੀਏ, ਸੋਹਣਾ ਸਾਫ ਸੁਥਰਾ ਤੇ ਖੜੇ ਪਿੱਠ ਪੁੜੇ ਦਾ ਜਮਾਂ, ਦੰਦੋਂ ਬਿਲਕੁਲ ਖੀਰਾ ਗਾ। 2 ਸਾਲ ਤੋਂ 4 ਮਹੀਨੇ ਉੱਪਰ, 2.5 ਸਾਲ ਤੋਂ ਉਮਰ ਘੱਟ ਆ, 2.25 ਸਾਲ ਦੀ ਕੱਟੇ ਦੀ ਏਜ ਆ ਤੇ 1,30,000 ਰੁਪਏ ਕੀਮਤ ਆ। ਦਰਾਜ ਵਾਲੇ ਜਿਹੜੇ ਆਪਣੇ ਵੀ ਡਾਕਟਰ ਕੋਲੇ ਸਾਹਣ ਆ, ਉਹਨਾਂ ਦੇ ਕਿਸੇ ਸਾਹਣ ਦਾ ਇਹ ਬੱਚਾ ਹੈਗਾ, ਉਹ ਵੀ ਕਨਫਰਮ ਹੋ ਜਾਊਗਾ ਵੀ ਕਿਹੜਾ ਹੈਗਾ। ਤੇ ਮਾਂ ਦਾ ਰਿਕਾਰਡ 16 17 ਕਿਲੋ, ਗਵਾਂਢ 'ਚ ਦੋ ਘਰ ਛੱਡ ਕੇ ਬਾਈਆਂ ਕੋਲ ਮੱਝ ਵੀ ਖੜੀ ਆ, ਉਹ ਵੀ ਤੁਸੀਂ ਦੇਖ ਸਕਦੇ ਹੋ। ਸੋ ਕੱਦ ਕਾਠ ਵਗੈਰਾ ਦੇਖੋ ਸਾਹਣ ਦਾ, ਆਉਣ ਵਾਲੇ ਟਾਈਮ ਦੇ ਵਿੱਚ ਇਹਨੇ ਚੰਗਾ ਸਾਹਣ ਤਿਆਰ ਹੋਣਾਗਾ ਤੇ ਦੰਦੀ ਬਿਲਕੁਲ ਖੀਰਾ ਹਜੇ। ਸੋ ਕੋਈ ਵੀ ਵੀਰੇ ਸਾਹਣ ਨੂੰ ਖਰੀਦਣ ਦਾ ਚਾਹਵਾਨ ਹੋਵੇ ਤੇ ਮੋੜ ਲਓ ਬਾਈ ਜੀ, ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ। ਬਾਈ ਜੀ, ਨੰਬਰ ਬੋਲਿਆ ਕਰੀ ਫੇਰ ਆਪਣਾ।
97796 25492,
97796
25492।
80492। ਸੋ ਕੋਈ ਵੀ ਵੀਰ ਇਸ ਕੱਟੇ ਨੂੰ ਖਰੀਦਣ ਦਾ ਚਾਹਵਾਨ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।